ਕਿਸਾਨਾਂ ਲਈ ਆਈ ਵੱਡੀ ਖੁਸ਼ੀ ਦੀ ਖਬਰ, ਸਰਕਾਰ ਤੇ ਪ੍ਰਸ਼ਾਸਨ ਨੂੰ ਲੱਗੇਗਾ ਵੱਡਾ ਝਟਕਾ, ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਜੋ ਬਾਣੀ ਚੱਲ ਰਹੀ ਸੀ, ਪਾਠ ਚੱਲ ਰਿਹਾ ਸੀ, ਉਸ ਦੇ ਵਿੱਚ ਬੇਅਦਬੀ ਕੀਤੀ ਆ, ਪ੍ਰਸ਼ਾਸਨ ਦੇ ਉੱਤੇ ਇਲਜ਼ਾਮ ਲੱਗੇ ਨੇ ਬੇਅਦਬੀ ਦਾ। ਤਾਂ ਇਸ ਮਾਮਲੇ ਦੀ ਸ਼ਿਕਾਇਤ ਕਿਸਾਨ ਆਗੂਆਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਰ ਦਿੱਤੀ ਤੇ ਅੱਜ ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ। ਮੁਲਾਕਾਤ ਦੇ ਵਿੱਚ ਗੱਲਬਾਤ ਹੋਈ ਤੇ ਸਾਰੀ ਮੁਲਾਕਾਤ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਭਰੋਸਾ ਦਿੱਤਾ ਗਿਆ ਤੇ ਨਾਲ ਹੀ ਕਿਹਾ ਕਿ ਜੋ ਘਟਨਾਕ੍ਰਮ ਹੋਇਆ ਉਸ ਦੀ ਸਾਰੀ ਰਿਪੋਰਟ ਦਿੱਤੀ ਜਾਵੇ। 7 ਦਿਨ ਦਾ ਸਮਾਂ ਮੰਗਿਆ, 7 ਦਿਨ ਦੇ ਵਿੱਚ ਰਿਪੋਰਟ ਪੇਸ਼ ਕਰਨਗੇ, ਉਸ ਤੋਂ ਬਾਅਦ ਕੋਈ ਵੱਡਾ ਐਕਸ਼ਨ ਲਿਆ ਜਾਵੇਗਾ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ। ਤਾਂ ਵੱਡੇ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਤੇ ਕਿਸਾਨ ਆਗੂਆਂ ਨੇ ਕਿ ਉਹੀ ਸਰਕਾਰ ਆ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਹੜੀ ਕਹਿੰਦੀ ਸੀ ਕਿ ਬੇਅਦਬੀਆਂ ਦਾ ਇਨਸਾਫ ਦਿਵਾਵਾਂਗੇ, ਪਰ ਉਹ ਇਨਸਾਫ ਨਹੀਂ ਮਿਲਿਆ, ਦੂਜੇ ਪਾਸੇ ਹੋਰ ਬੇਅਦਬੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਮੌਕੇ ਕਿਸਾਨ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਉਸ ਬੀਬੀ ਦੀ ਜ਼ੁਬਾਨੀ ਸੁਣਾਉਂਦੇ ਆ ਜੋ ਉਸ ਸਮੇਂ ਜੋ ਪਾਠ ਚੱਲ ਰਿਹਾ ਸੀ ਉੱਥੇ ਮੌਕੇ ਦੇ ਉੱਤੇ ਮੌਜੂਦ ਸੀ। ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਸੀ, ਕਿਸ ਤਰੀਕੇ ਦੇ ਨਾਲ ਬੇਅਦਬੀ ਕੀਤੀ ਗਈ ਆ, ਤਾਂ ਪੂਰੀ ਗੱਲਬਾਤ ਸਾਰਿਆਂ ਦੀ ਸੁਣਾਉਂਦੇ ਆ। ਸਭ ਦੇ ਨਾਲ ਗੱਲਬਾਤ ਹੋਈ ਆ, ਸਾਡੇ ਸਹਿਯੋਗੀ ਜੁਗਰਾਜ ਸਿੰਘ ਭੇਖੀ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਆ, ਪੂਰੀ ਗੱਲਬਾਤ ਸੁਣੋ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 19 ਮਾਰਚ ਨੂੰ ਜੋ ਕਾਲਾ ਦਿਨ ਕਿਸਾਨੀ ਵਾਸਤੇ ਤੇ ਜਿਹੜੀ ਬੇਅਦਬੀ ਕੀਤੀ ਗਈ ਖਨੌਰੀ ਮੋਰਚੇ ਤੇ, ਉਸ ਦੀ ਫਰਿਆਦ ਸ਼ਿਕਾਇਤ ਪੱਤਰ ਲੈ ਕੇ ਅੱਜ ਸਿੰਘ ਸਾਹਿਬ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਿਲੇ ਆ। ਮਾਤਾ ਦਲਜੀਤ ਕੌਰ ਜੀ ਜਿਹੜੇ ਉਸ ਸਮੇਂ ਤਾਬਿਆਂ ਤੇ ਬੈਠੇ ਹੋਏ ਸੀ, ਜਿਹੜਾ ਅਖੰਡ ਜਾਪ ਜਪਜੀ ਸਾਹਿਬ ਦਾ ਚੱਲ ਰਿਹਾ ਸੀ, ਜਿਸ ਦੀ ਬਾਣੀ ਨੂੰ ਵਿੱਚੇ ਰੁਕਵਾ ਕੇ ਭਗਵੰਤ ਮਾਨ ਸਰਕਾਰ ਨੇ ਤੇ ਮੌਕੇ ਦੇ ਪੁਲਿਸ ਅਫਸਰਾਂ ਨੇ ਜਿਹੜੀ ਨਿਰਾਦਰ ਕੀਤਾ ਬਾਣੀ ਦਾ, ਉਸ ਦੀ ਸ਼ਿਕਾਇਤ ਲੈ ਕੇ ਆਏ ਸੀ। ਸਿੰਘ ਸਾਹਿਬ ਨੇ ਪੂਰਾ ਚੰਗੀ ਤਰ੍ਹਾਂ ਸਾਡੀ ਗੱਲ ਸੁਣੀ, ਮਾਤਾ ਜੀ ਦੇ ਜਿੰਨਾ ਵੀ ਉੱਥੇ ਘਟਨਾਕ੍ਰਮ ਹੋਇਆ ਸੁਣਿਆ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ 7 ਦਿਨਾਂ ਦੇ ਅੰਦਰ ਅੰਦਰ ਇਹਦੀ ਰਿਪੋਰਟ ਮੰਗਾਈ ਜਾਊਗੀ ਤੇ ਸੱਚ ਨੂੰ ਸੱਚ ਸਾਹਮਣੇ ਲਿਆਂਦਾ ਜਾਊਗਾ। ਅਸੀਂ ਕਹਿਣਾ ਚਾਹੁੰਦੇ ਹਾਂ ਇਹ ਉਹੀ ਭਗਵੰਤ ਮਾਨ ਹੈ ਜਿਹੜਾ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦਾ ਸੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਦਾ ਇਨਸਾਫ ਦਿਵਾਊਂਗਾ, ਜਿਹੜੇ ਬੇਅਦਬੀ ਦੇ ਦੋਸ਼ੀ ਉਹਨੂੰ ਜੇਲ੍ਹਾਂ 'ਚ ਡੱਕੂੰਗਾ। ਤੇ ਅੱਜ ਕਿਸਾਨੀ ਦੇ ਨਾਲ ਨਾਲ ਜਿਹੜਾ ਕਿ 26 ਨਵੰਬਰ ਤੋਂ ਅਖੰਡ ਜਾਪ ਜਪਜੀ ਸਾਹਿਬ ਦੀ ਵੱਡੀ ਪੋਥੀ ਤੋਂ ਚੱਲ ਰਹੇ ਸੀ, ਜਿਹੜੇ 48 ਘੰਟਿਆਂ 'ਚ ਭੋਗ ਪਾਏ ਜਾਂਦੇ ਸੀ। ਸਵੇਰੇ ਇੱਕ ਦਿਨ ਪ੍ਰਕਾਸ਼ ਕਰਕੇ ਦੇਗ ਬਣਾ ਕੇ ਅਗਲੇ ਦਿਨ ਮੱਧ ਦਾ ਭੋਗ ਪਾਇਆ ਜਾਂਦਾ ਸੀ, ਦੇਗ ਬਣਾਈ ਜਾਂਦੀ ਸੀ, ਫਿਰ ਤੀਸਰੇ ਦਿਨ ਜਾ ਕੇ ਭੋਗ ਪਾ ਕੇ ਫਿਰ ਨਵੇਂ ਰੱਖ ਦਿੱਤੇ ਜਾਂਦੇ ਸੀ। ਉਹ 56 ਪਾਠ ਹੋ ਚੁੱਕੇ ਸੀ, 57ਵਾਂ ਪਾਠ ਚੱਲ ਰਿਹਾ ਸੀ ਤੇ 19 ਮਾਰਚ ਨੂੰ ਸਵੇਰੇ ਮੱਧ ਦਾ ਭੋਗ ਪਾਇਆ ਗਿਆ। 20 ਨੂੰ ਸਵੇਰੇ ਜਿਹੜਾ ਸੰਪੂਰਨ ਭੋਗ ਪਾਇਆ ਜਾਣਾ ਸੀ ਤੇ 19 ਤਰੀਕ ਦੀ 19 ਮਾਰਚ ਦੀ ਰਾਤ 8:30 ਵਜੇ ਜਿਹੜਾ ਜਿਵੇਂ ਟਿੱਡੀ ਦਲ ਤਰ੍ਹਾਂ, ਮਾਤਾ ਜੀ ਕਹਿੰਦੇ ਟਿੱਡੀ ਦਲ ਤਰ੍ਹਾਂ ਪੁਲਿਸ ਵਾਲੇ ਚੜ੍ਹ ਕੇ ਆ ਗਏ ਤੇ ਜਿਹੜੇ ਰਕਸ਼ਕ ਸੀ ਉਹ ਵੀ ਭਕਸ਼ਕ ਹੋ ਗਏ, ਜਿਹੜੇ ਰੱਖਿਆ ਕਰਨ ਵਾਲੇ ਸੀ ਉਹਨਾਂ ਨੇ ਸਿੱਖੀ ਸਰੂਪ ਦੇ ਵਿੱਚ ਵੀ ਅਫਸਰ ਸੀ, ਸਾਰੇ ਸੀ, ਸਭ ਕੁਝ ਪਤਾ ਸੀ ਉਹਨਾਂ ਨੂੰ, ਲੇਕਿਨ ਜਿਹੜੀ ਇੱਕ ਸੜਕ ਤੋਂ 10 ਫੁੱਟ ਹਟ ਕੇ ਟਰਾਲੀ ਦੇ ਵਿੱਚ ਜਿੱਥੇ ਇੱਕ ਸ਼ੈੱਡ ਬਣਾਇਆ ਹੋਇਆ ਸੀ, ਪੂਰਾ ਕਮਰਾ ਬਣਾਇਆ ਹੋਇਆ ਸੀ, ਉੱਥੇ ਅਖੰਡ ਜਾਪ ਚੱਲ ਰਹੇ ਸੀ, ਅਖੰਡ ਜੋਤ ਜਗ ਰਹੀ ਸੀ, ਉਹਨੂੰ ਅਖੰਡ ਜੋਤ ਨੂੰ ਬੁਝਾਇਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਪੋਥੀ ਸਾਹਿਬ ਸੀ, ਜਪਜੀ ਸਾਹਿਬ ਦੀ ਪੋਥੀ ਸੀ, ਉਹ ਪਾਲਕੀ 'ਚ ਪਾ ਕੇ, ਉਹ ਜ਼ਰੂਰ ਹੈ ਜਦੋਂ ਲੈ ਕੇ ਗਏ ਉਹਦੀ ਵੀਡੀਓ ਬਣਾਈ ਵੀ ਅਸੀਂ ਅਦਬ ਸਤਿਕਾਰ ਨਾਲ ਲੈ ਕੇ ਗਏ, ਅਸੀਂ ਮੰਨਦੇ ਹਾਂ ਸਤਿਕਾਰ ਨਾਲ ਲੈ ਕੇ ਗਏ, ਲੇਕਿਨ ਜਿਹੜੀ ਬਾਣੀ ਨੂੰ ਅੱਧ ਵਿਚਾਲੇ, ਅਖੰਡ ਜਾਪ ਦਾ ਮਤਲਬ ਸ਼ਬਦ ਤੋਂ ਸ਼ਬਦ, ਉਹਨੂੰ ਰੋਕ ਕੇ ਜਿਹੜਾ ਨਿਰਾਦਰ ਕੀਤਾ ਉਹ ਬਹੁਤ ਨਿੰਦਣਯੋਗ ਆ। ਤੇ ਅਸੀਂ ਅੱਜ ਸਿੰਘ ਸਾਹਿਬ ਕੋਲ ਇਹੀ ਕਹਿਣ ਫਰਿਆਦ ਲੈ ਕੇ ਆਏ ਸੀ ਵੀ ਜਿਹੜੇ ਦੋਸ਼ੀ ਨੇ, ਭਗਵੰਤ ਸਿੰਘ ਮਾਨ ਜਿਹੜਾ ਮੁੱਖ ਮੰਤਰੀ ਆ, ਉਹਦੇ ਕੋਲ ਗ੍ਰਹਿ ਵਿਭਾਗ ਆ, ਜਿਹੜਾ ਮਨਦੀਪ ਸਿੰਘ ਸਿੱਧੂ ਡੀਆਈਜੀ ਉੱਥੇ ਮੌਕੇ ਦਾ ਅਫਸਰ ਸੀ, ਉਹਨਾਂ ਦੇ ਇਲਾਵਾ ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਧਾਰਮਿਕ ਸਜ਼ਾਵਾਂ ਤੇ ਬਣਦੀਆਂ ਕਾਨੂੰਨੀ ਸਜ਼ਾਵਾਂ ਦਿੱਤੀਆਂ ਜਾਣ। ਤੇ ਅੱਜ ਉਸੇ ਕਰਕੇ ਆਏ ਸੀ। ਮੈਂ ਸੁਖਜੀਤ ਸਿੰਘ ਹਰਦੋ ਝੰਡੇ ਜੀ ਨੂੰ ਕਹੂੰਗਾ ਉਹ ਵੀ ਆਪਣੀ ਗੱਲ ਰੱਖਣਗੇ। ਕੱਟ ਕੇ ਦੁਬਾਰਾ ਲਾ ਲਈ।